ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਆਪਣੀ ਅੱਜ ਵਾਲੀ ਕਲੈਕਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਤੇ ਇੱਕ ਮੈਂ ਦੱਸਣਾ ਚਾਹੁੰਦੀ ਹਾਂ ਜੀ, ਅਸੀਂ ਪਟਿਆਲੇ ਤੋਂ ਬਿਲੋਂਗ ਕਰਦੇ ਹਾਂ। ਕਾਫੀ ਜਣਿਆਂ ਦਾ ਕੁਐਸਚਨ ਹੁੰਦਾ ਕਿ ਤੁਸੀਂ ਕਿੱਥੇ ਤੁਹਾਡਾ ਬੁਟੀਕ ਆ। ਆਪਣਾ ਆਨਲਾਈਨ ਕੰਮ ਹੈ ਜੀ, ਆਪਾਂ ਆਰਡਰ ਤੇ ਹੀ ਸੂਟ ਰੈਡੀ ਕਰਦੇ ਹਾਂ, ਰੈਡੀ ਕਰਕੇ ਨਹੀਂ ਰੱਖਦੇ। ਜਿਹੜੇ ਵੀ ਆਪਣੇ ਸੂਟ ਤੁਸੀਂ ਵੀਡੀਓ 'ਚ ਦੇਖਦੇ ਹੋ, ਇਹ ਸਾਰੇ ਆਪਣੇ ਆਰਡਰ ਦੇ ਪੀਸ ਹੁੰਦੇ ਆ। ਤਾਂ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ, ਵਰਕ, ਮਤਲਬ ਕੋਈ ਵੀ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨ ਦੇ ਉੱਪਰ ਆਪਣਾ WhatsApp number show ਹੁੰਦਾ, ਤਾਂ ਤੁਸੀਂ ਸਾਨੂੰ WhatsApp ਕਰ ਸਕਦੇ ਹੋ ਤੇ ਪ੍ਰਾਈਸ ਲੈ ਸਕਦੇ ਹੋ। ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਆਪਣਾ ਫਸਟ ਸੂਟ ਹੈ ਜੀ ਤੇ ਇਹ ਜਾਰਜਟ ਫੈਬਰਿਕ ਹੈ ਜੀ, ਪ੍ਰਿੰਟ ਜਾਰਜਟ, ਪ੍ਰਿੰਟ ਜਾਰਜਟ ਹੈ ਜੀ। ਪ੍ਰਿੰਟ ਸੂਟਾਂ ਨੂੰ ਆਪਾਂ ਕਿੱਦਾਂ ਡਿਜ਼ਾਈਨ ਕਰ ਸਕਦੇ ਹਾਂ ਜੀ, ਇਹ ਚੀਜ਼ਾਂ ਤੁਸੀਂ ਦੇਖੋ ਵੀ ਇਹ ਆਲ ਓਵਰ ਪ੍ਰਿੰਟ ਹੈ ਜੀ ਆਪਣਾ ਸੂਟ, ਜਾਰਜਟ ਦਾ ਫੈਬਰਿਕ ਹੈ, ਠੀਕ ਹੈ ਜੀ। ਪਿਓਰ ਜਾਰਜਟ ਹੈ ਜੀ ਇਹ ਫੈਬਰਿਕ ਤੇ ਬਹੁਤ ਹੀ ਪਿਆਰਾ ਜਿਹਾ ਲਾਈਟ ਜਿਹਾ ਪ੍ਰਿੰਟ ਹੈ ਇਹ। ਤੇ ਇਹਦੇ ਵਿੱਚ ਜਿੱਦਾਂ ਪ੍ਰਿੰਟ ਆਉਂਦਾ, ਉਹ ਪ੍ਰਿੰਟ ਨਾਲ ਆਪਾਂ ਇਹਨੂੰ ਹਾਈਲਾਈਟ ਕੀਤਾ, ਵਰਕ ਦਿੱਤਾ, ਜੋ ਕਿ ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਆਪਣਾ ਇਹ ਰੈਡੀ ਹੋਇਆ। ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ Sukh.designer ਦੇ ਨਾਮ ਤੇ ਪੇਜ ਹੈ, ਤੁਸੀਂ ਉੱਥੇ ਜਾ ਕੇ ਵੀ ਆਪਣੀਆਂ ਵੀਡੀਓ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਆ ਗਿਆ ਜੀ, ਇਹਦੇ ਆਪਾਂ ਨੈਕ ਤੇ ਕੰਮ ਕੀਤਾ, ਇਹ ਨੈਕ ਦਾ ਵਰਕ ਆ ਜਾਂਦਾ ਆਪਣਾ, ਠੀਕ ਹੈ ਜੀ। ਕਲਰ ਆਪਾਂ ਤੁਸੀਂ ਚੈੱਕ ਕਰੋ, ਆਪਾਂ ਇਹਦੇ ਵਿੱਚੋਂ ਹੀ ਪ੍ਰਿੰਟ ਦੇ ਲੈ ਕੇ ਸਿੰਗਲ ਕਲਰ ਦਾ ਆਪਾਂ ਇਹਦੇ ਉੱਪਰ ਕੰਮ ਕੀਤਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਨੈਕ ਤੇ ਕੰਮ ਆ ਗਿਆ, ਠੀਕ ਹੈ ਜੀ। ਐਂਡ ਇਹਦੀਆਂ ਸਲੀਵਸ ਤੇ ਵੀ ਆਪਾਂ ਇਦਾਂ ਬਾਰਡਰ ਦਿੱਤਾ ਹੋਇਆ, ਇਹ ਸਲੀਵਸ ਦਾ ਕੰਮ ਆ ਗਿਆ। ਸਿੰਗਲ ਇਹਦੇ ਤੇ ਕਲਰ ਦਾ ਕੰਮ ਕੀਤਾ, ਜੋ ਕਿ ਆਪਾਂ ਪ੍ਰਿੰਟ ਦੇ ਵਿੱਚੋਂ ਹੀ, ਫੈਬਰਿਕ ਦੇ ਵਿੱਚੋਂ ਹੀ ਕਲਰ ਚੱਕ ਕੇ ਆਪਾਂ ਕੰਮ ਕੀਤਾ ਹੋਇਆ, ਜੋ ਕਿ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ। ਇਹਦੀ ਨੈਕ ਦਾ ਕੰਮ ਆ ਗਿਆ, ਠੀਕ ਹੈ ਜੀ। ਐਂਡ ਇਹਦੀਆਂ ਸਲੀਵਸ ਤੇ ਆਪਾਂ ਕੰਮ ਕੀਤਾ, ਇਹਦਾ ਸਲੀਵਸ ਤੇ ਪੂਰਾ ਬਾਰਡਰ ਦਿੱਤਾ ਹੋਇਆ ਇਦਾਂ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਬਣਿਆ ਇਹ ਆਪਣਾ। ਤੇ ਇਹਦੇ ਆਪਾਂ ਘੇਰੇ ਤੇ ਨਹੀਂ ਕੀਤਾ ਕੰਮ, ਤੁਸੀਂ ਚਾਹੋ ਤਾਂ ਘੇਰੇ ਤੇ ਵੀ ਕਰਵਾ ਸਕਦੇ ਹੋ, ਬਟ ਆਪਾਂ ਇਹਦੇ ਘੇਰੇ ਤੇ ਕੰਮ ਨਹੀਂ ਕੀਤਾ। ਤੇ ਫਿਨਿਸ਼ਿੰਗ ਆਪਾਂ ਦਿੱਤੀ ਹੈ ਇਹਨੂੰ ਵਰਕ ਦੇ ਕਲਰ ਦੀ, ਠੀਕ ਹੈ ਜੀ। ਜਿੱਦਾਂ ਇਹ ਲਾਈਟ ਪ੍ਰਿੰਟ ਸੀ, ਦੇਖੋ ਤੁਸੀਂ, ਇਹ ਬਹੁਤ ਜ਼ਿਆਦਾ ਉੱਠ ਕੇ ਆਇਆ। ਆਪਾਂ ਇਹਨੂੰ ਜਦੋਂ ਰੈਡੀ ਕੀਤਾ ਇਦਾਂ ਸੂਟ ਨੂੰ, ਤਾਂ ਬਹੁਤ ਜ਼ਿਆਦਾ ਪਿਆਰਾ ਸੂਟ ਬਣਿਆ ਇਹ। ਜਿੱਦਾਂ ਪ੍ਰਿੰਟ ਸੂਟ ਆਪਾਂ ਇਦਾਂ ਰੈਡੀ ਕਰ ਸਕਦੇ ਹਾਂ, ਆਪਣਾ ਕੋਈ ਵੀ ਸੂਟ ਆਪਾਂ ਇਹਨੂੰ ਲਾਈਟ ਕਲਰ 'ਚ ਵੀ ਕਰ ਸਕਦੇ ਹਾਂ, ਬ੍ਰਾਈਟ 'ਚ ਵੀ ਕਰ ਸਕਦੇ ਹਾਂ, ਇਹ ਆਪਣੀ ਚੁਆਇਸ ਹੈ। ਤੁਸੀਂ ਸਾਨੂੰ ਦੱਸ ਸਕਦੇ ਹੋ ਤੇ ਅਸੀਂ ਤੁਹਾਨੂੰ ਇਦਾਂ ਰੈਡੀ ਕਰਕੇ ਦਵਾਂਗੇ ਸੂਟ, ਠੀਕ ਹੈ ਜੀ। ਇਹ ਆ ਗਈ ਜੀ ਇਹਦੀ ਸਲਵਾਰ, ਪਟਿਆਲਾ ਸਲਵਾਰ ਹੈ, ਆਲ ਓਵਰ ਸੂਟ ਸੀਗਾ ਇਹ, ਪਿਓਰ ਜਾਰਜੱਟ ਦਾ ਪ੍ਰਿੰਟ ਹੈ ਜੀ। ਇਹਨਾਂ ਨੇ ਕਿਹਾ ਸੀ ਕਿ ਮੇਰੇ ਸੂਟ ਮਤਲਬ ਇਦਾਂ ਵਰਕ ਕਰਕੇ ਵਧੀਆ ਜਿਹੇ ਬਣਾ ਦਿਓ, ਤਾਂ ਆਪਾਂ ਇਹਨਾਂ ਨੂੰ ਡਿਜ਼ਾਈਨ ਕੀਤਾ ਇਦਾਂ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ, ਬੇਸ ਕਲਰ ਦਾ ਆਪਾਂ ਇਹਦਾ ਦੁਪੱਟਾ ਰੱਖਿਆ, ਜਿੱਦਾਂ ਆਫ ਵਾਈਟ ਜਿਹਾ ਕਲਰ ਆਉਂਦਾ ਕਰੀਮ, ਤੇ ਦੁਪੱਟੇ ਦੇ ਵਿੱਚ ਆਪਾਂ ਜਿੱਦਾਂ ਆਪਣਾ ਵਰਕ ਦਾ ਕਲਰ ਆ ਗਿਆ, ਉਸ ਕਲਰ ਦੀ ਆਪਾਂ ਇਦਾਂ ਟਾਈ ਐਂਡ ਡਾਈ ਦਿੱਤੀ ਹਲਕੀ ਹਲਕੀ, ਤੇ ਵਰਕ ਦੇ ਕਲਰ ਦੀ ਆਪਾਂ ਇਹਨੂੰ ਦੇਤੀ ਲੇਸ ਦੀ ਫਿਨਿਸ਼ਿੰਗ। ਬਾਕੀ ਜਦੋਂ ਇਹ ਵੇਅਰ ਕੀਤਾ ਜਾਊਗਾ ਤਾਂ ਬਹੁਤ ਜ਼ਿਆਦਾ ਪਿਆਰਾ ਲੱਗੂਗਾ ਸੂਟ, ਕਿਉਂਕਿ ਬਹੁਤ ਐਲੀਗੈਂਟ ਜਿਹਾ ਇਹ ਸੂਟ ਰੈਡੀ ਹੋਇਆ ਆਪਣਾ। ਠੀਕ ਹੈ ਜੀ। ਇਦਾਂ ਆਪਾਂ ਮਤਲਬ ਪ੍ਰਿੰਟ ਸੂਟਾਂ ਨੂੰ ਇਦਾਂ ਡਿਜ਼ਾਈਨ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਣ ਲੱਗ ਜਾਂਦੇ ਆ ਸੂਟ ਇਦਾਂ। ਠੀਕ ਹੈ ਜੀ। ਫੈਬਰਿਕ ਵੀ ਇਹ ਬਹੁਤ ਪਿਆਰਾ, ਬਿਲਕੁਲ ਸੌਫਟ ਪਿਓਰ ਦੇ ਵਿੱਚ ਫੈਬਰਿਕ ਰਹੂਗਾ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਜਾਰਜੱਟ ਫੈਬਰਿਕ ਦੇ ਉੱਪਰ ਸੂਟ ਹੈ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀ, ਆਪਣੇ ਰੈਡੀ ਹੋਏ ਸੀ। ਇਹ ਵੀ ਆਪਣਾ ਜਾਰਜੱਟ ਦੇ ਉੱਪਰ ਰੈਡੀ ਹੋ ਕੇ ਜਾ ਰਿਹਾ। ਕਲਰ ਇਹ ਵੀ ਬਹੁਤ ਪਿਆਰਾ, ਗਾਜਰੀ ਪੀ ਜੀ ਟੋਨ ਦਾ ਕਲਰ ਆ ਜਾਂਦਾ ਇਹ। ਇਹਦੇ ਪੂਰੇ ਫਰੰਟ ਦੇ ਉੱਪਰ ਹੈਵੀ ਕੰਮ ਆਉਂਦਾ ਜੀ। ਇਹਦੇ ਵਿੱਚ ਥ੍ਰੈਡ ਦਾ, ਜਰੀ ਦਾ ਮਿਕਸ ਕਲਰ ਦਿੱਤੇ ਹੋਏ ਆਪਾਂ, ਜੋ ਕਿ ਪੂਰਾ ਜਾਲ ਆ ਜਾਂਦਾ ਇਹਦੀ ਸ਼ਰਟ ਦੇ ਉੱਪਰ, ਭਰਵਾਂ ਕੰਮ ਆ ਜਾਂਦਾ ਪੂਰਾ ਜਾਲ ਟਾਈਪ ਇਹਦਾ। ਵਿੱਚ ਜਰੀ ਦਾ ਟੱਚ ਬਹੁਤ ਥੋੜਾ ਜ਼ਿਆਦਾ ਦਿੱਤਾ ਹੋਇਆ ਆਪਾਂ। ਇਹ ਵੀ ਆਪਣਾ ਸੈਮੀ ਫਾਰਮਲ ਜਿਹਾ ਸੂਟ ਰੈਡੀ ਹੋਇਆ, ਮਤਲਬ ਆਪਾਂ ਕਿਸੇ ਵੀ ਛੋਟੇ-ਮੋਟੇ ਫੰਕਸ਼ਨ ਜਿੱਦਾਂ ਆਪਾਂ ਨੂੰ ਆਉਂਦੇ ਆ ਤਾਂ ਆਪਾਂ ਉਹਨਾਂ ਤੇ ਵੇਅਰ ਕਰ ਸਕਦੇ ਆ ਇਹਨਾਂ ਇਹਨੂੰ ਵੀ। ਤੁਸੀਂ ਦੇਖ ਸਕਦੇ ਹੋ ਵਿੱਚ ਜਰੀ ਦਾ ਕੰਮ ਆ ਜਾਂਦਾ, ਕਲਰ ਕੰਬੀਨੇਸ਼ਨ ਵੀ ਬਹੁਤ ਮਿੱਠੇ ਮਿੱਠੇ ਜਿਹੇ ਦਿੱਤੇ ਹੋਏ ਆ, ਜੋ ਕਿ ਬਹੁਤ ਉੱਠ ਕੇ ਆਏ ਹੋਏ ਆ। ਪੂਰੀ ਸ਼ਰਟ ਦੇ ਵਿੱਚ ਹੈਵੀ ਜਾਲ ਆ ਜਾਂਦਾ ਐਂਡ ਇਹਦੀਆਂ ਸਲੀਵਸ ਦੇ ਉੱਪਰ ਆਪਾਂ ਇਦਾਂ ਇੱਕ ਸਿੰਗਲ ਬੰਚ ਦਿੱਤਾ ਹੋਇਆ। ਠੀਕ ਹੈ ਜੀ। ਇਹ ਸਲੀਵਸ ਤੇ ਕੰਮ ਆ ਜਾਂਦਾ ਇਦਾਂ, ਤੇ ਜਰੀ ਜਿੱਦਾਂ ਆਪਣੀ ਦਿੱਤੀ ਹੋਈ ਇਦਾਂ ਹੀ ਗੋਲਡਨ ਆਪਾਂ ਇਹਨੂੰ ਦਿੱਤੀ ਹੈ ਫਿਨਿਸ਼ਿੰਗ। ਇਹਦੇ ਵਿੱਚ ਜਰੀ ਆਪਾਂ ਕਾਫੀ ਐਡ ਕੀਤੀ ਹੈ, ਜਰੀ ਦਾ ਕੰਮ, ਕਿਉਂਕਿ ਥੋੜਾ ਇਹ ਆਪਾਂ ਨੂੰ ਵਧੀਆ ਲੁੱਕ ਆਏ, ਤੇ ਗੋਲਡਨ ਹੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਠੀਕ ਹੈ ਜੀ। ਸ਼ਰਟ ਇਹ ਫੁੱਲ ਹੈਵੀ ਫਰੰਟ ਇਹਦਾ ਆ ਜਾਂਦਾ, ਚੈੱਕ ਕਰ ਸਕਦੇ ਹੋ। ਇਹ ਮੀਨਸ ਆਪਾਂ ਤੁਸੀਂ ਇਹਨੂੰ ਜਿੱਦਾਂ ਇਹ ਪਿਓਰ ਜਾਰਜੱਟ ਦੇ ਉੱਪਰ ਆਪਾਂ ਰੈਡੀ ਕੀਤਾ, ਤੁਸੀਂ ਚਾਹੋ ਤਾਂ ਇਹਨੂੰ ਕਰੇਪ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ ਇਹ ਸੂਟ ਨੂੰ, ਮਤਲਬ ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਫੈਬਰਿਕ ਰੱਖ ਸਕਦੇ ਹੋ। ਬਟ ਇਹ ਇਦਾਂ ਬਣਿਆ ਹੋਇਆ ਵੀ ਐਜ਼ it is ਬਹੁਤ ਪਿਆਰਾ ਲੱਗ ਰਿਹਾ। ਤੇ ਇਹਦੇ ਨਾਲ ਆਪਾਂ ਪਟਿਆਲਾ ਰੱਖੀ ਹੈ ਜੀ ਸਲਵਾਰ, ਮੂਹਰੀਆਂ ਦੇ ਨੀਚੇ ਵੀ ਆਪਾਂ ਫਿਨਿਸ਼ਿੰਗ ਦਿੱਤੀ ਗੋਲਡਨ, ਹੈਵੀ ਸਲਵਾਰ ਬਣੀ ਹੈ ਇਹਦੇ ਨਾਲ। ਐਂਡ ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ ਬੇਸ ਕਲਰ ਦਾ ਹੀ, ਤੇ ਗੋਲਡਨ ਜਿੱਦਾਂ ਆਪਣੀ ਜਰੀ ਆ ਜਾਂਦੀ ਹੈ ਉਦਾਂ ਹੀ ਆਪਾਂ ਇਹਨੂੰ ਸੋਬਰ ਜਿਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਠੀਕ ਹੈ ਜੀ। ਪਿਓਰ ਚਨੌਨ ਦਾ ਦੁਪੱਟਾ ਰਹੂਗਾ ਇਹਦੇ ਨਾਲ ਤੇ ਪਿਓਰ ਜਾਰਜੱਟ ਦਾ ਰਹੂਗਾ ਜੀ ਸੂਟ। ਠੀਕ ਹੈ ਜੀ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਕਲਰ ਬਾਕੀ ਤੁਸੀਂ ਆਪਣੀ ਚੁਆਇਸ ਦਾ ਕਲਰ ਦੱਸ ਕੇ ਵੀ ਰੈਡੀ ਕਰਵਾ ਸਕਦੇ ਹੋ।
ਕਈ ਵਾਰ ਆਪਾਂ ਨੂੰ ਕੋਈ ਹੋਰ ਕਲਰ ਪਸੰਦ ਹੁੰਦਾ ਤਾਂ ਤੁਸੀਂ ਉਹਦੇ ਤੇ ਵੀ ਰੈਡੀ ਕਰਵਾ ਸਕਦੇ ਹੋ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਅੱਜ ਵਾਲੇ ਸੂਟ ਆਪਣੇ ਇਹ ਵੈਸੇ ਜ਼ਿਆਦਾਤਰ ਜਾਰਜੈਟ ਫੈਬਰਿਕ ਦੇ ਉੱਪਰ ਹੀ ਆ। ਇਹ ਵੀ ਆਪਣਾ ਪ੍ਰਿੰਟ ਸੂਟ ਸੀ ਜੀ, ਇਹ ਤੁਸੀਂ ਦੇਖੇ ਹੋਣੇ। ਆਪਣਾ ਇਹਦੇ ਵਿੱਚ ਇੱਕ ਫਰੋਜੀ ਕਲਰ ਸੀ ਜੋ ਕਿ ਬਹੁਤ ਸੁਪਰ ਹਿੱਟ ਰਿਹਾ ਆਪਣਾ। ਉਹਦੇ ਤੇ ਆਪਣੇ ਕਾਫੀ ਜ਼ਿਆਦਾ ਸੂਟ ਰੈਡੀ ਹੋਏ ਸੀਗੇ ਫਰੋਜੀ ਦੇ ਉੱਪਰ। ਇਹ ਕਲਰ ਥੋੜਾ ਅਲੱਗ ਹੈ ਜੀ, ਇਹਨੂੰ ਆਪਾਂ ਡਿਜ਼ਾਈਨ ਕੀਤਾ ਡਿਫਰੈਂਟ ਜਿਹਾ ਸ਼ੇਡ ਦੇ ਕੇ, ਵੀ ਬਹੁਤ ਪਿਆਰਾ ਲੱਗਦਾ। ਇਹ ਵੀ ਕਲਰ ਬਹੁਤ ਪਿਆਰਾ ਜੀ। ਆਪਾਂ ਇਹਦੇ ਪੋਟਲੀ ਬਟਨ ਦਿੱਤੇ ਹੋਏ ਆ, ਜਿੱਦਾਂ ਆਪਣੇ ਮੀਨਜ਼ ਪ੍ਰਿੰਟ ਦੇ ਵਿੱਚ ਕਲਰ ਆ, ਦੋ ਤਿੰਨ ਕਲਰ ਐਡ ਕਰਕੇ। ਇਹ ਕੀਤਾ ਜੀ ਆਪਾਂ ਇਹਦੇ ਘੇਰੇ ਤੇ ਕੰਮ। ਕੰਮ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਗ੍ਰੇਸਫੁਲ ਹੋਇਆ। ਆਪਾਂ ਇਹਦੇ ਵਿੱਚ ਕਲਰ ਫੈਬਰਿਕ ਦੇ ਵਿੱਚੋਂ ਹੀ ਚੱਕ ਕੇ ਇਦਾਂ ਆਪਾਂ ਇਹ ਵਾਲੇ ਕਲਰ ਟੱਚ ਦਿੱਤੇ ਆ, ਫੈਬਰਿਕ ਚੋਂ ਲੈ ਕੇ ਇਹਦੇ ਉੱਪਰ ਵਰਕ ਕੀਤਾ ਜਿਹੜਾ ਆਪਾਂ ਨੇ, ਤਾਂ ਬਹੁਤ ਜ਼ਿਆਦਾ ਪਿਆਰਾ ਮਤਲਬ ਇਹ ਆਪਣਾ ਕੰਮ ਰੈਡੀ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਕੱਟ ਵਰਕ ਦਿੱਤਾ ਹੋਇਆ ਪੂਰਾ, ਇਦਾਂ ਕੱਟ ਵਰਕ ਆ ਜਾਂਦਾ। ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵਿੱਚ ਆਪਾਂ ਜਰੀ ਦਾ ਟੱਚ ਦਿੱਤਾ ਤੇ ਬਹੁਤ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਇਦਾਂ ਇਹਦਾ ਹੈਵੀ ਘੇਰਾ ਆ ਜਾਂਦਾ, ਘੇਰੇ ਦਾ ਕੰਮ ਆ ਗਿਆ। ਠੀਕ ਹੈ ਜੀ। ਇਹ ਤੁਸੀਂ ਵੀ ਮਤਲਬ ਪਲੇਨ ਤੇ ਵੀ ਰੈਡੀ ਕਰਵਾ ਸਕਦੇ ਹੋ ਇਹਨੂੰ ਆਪਣੀ ਚੁਆਇਸ ਦੇ ਅਕੋਰਡਿੰਗ, ਬਟ ਇਹਦੇ ਉੱਪਰ ਬਣਿਆ ਹੋਇਆ ਵੀ ਇਹ ਬਹੁਤ ਪਿਆਰਾ ਲੱਗ ਰਿਹਾ। ਇਹ ਆ ਗਈ ਜੀ ਇਹਦੀ ਸਲੀਵਸ ਦਾ ਕੰਮ। ਸਲੀਵਸ ਦੇ ਉੱਪਰ ਵੀ ਪੂਰਾ ਬੰਚ ਦਿੱਤਾ ਹੋਇਆ ਇਦਾਂ। ਠੀਕ ਹੈ ਜੀ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ ਕਿ ਇੰਨਾ ਜ਼ਿਆਦਾ ਉੱਠ ਕੇ ਆਇਆ, ਇੰਨਾ ਜ਼ਿਆਦਾ ਪਿਆਰਾ ਲੱਗ ਰਿਹਾ ਇਹ, ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਬਣਿਆ ਇਹ, ਕਿਉਂਕਿ ਇਹਦੇ ਲਾਈਟ ਡਾਰਕ ਆਪਾਂ ਸਿੰਗਲ ਲਾਈਟ ਡਾਰਕ ਕਲਰ ਹੀ ਰੱਖਿਆ ਫੈਬਰਿਕ ਦੇ। ਜੇ ਆਪਾਂ ਜ਼ਿਆਦਾ ਸਾਰੇ ਕਲਰ ਯੂਜ਼ ਕਰਦੇ ਤਾਂ ਬਹੁਤ ਹੌਚ ਪੌਚ ਲੱਗਣਾ ਸੀਗਾ, ਇਸ ਕਰਕੇ ਆਪਾਂ ਇਹਦਾ ਸਿੰਗਲ ਕਲਰ ਹੀ ਲਾਈਟ ਐਂਡ ਡਾਰਕ ਯੂਜ਼ ਕੀਤਾ। ਠੀਕ ਹੈ ਜੀ। ਤੇ ਇਹਦੇ ਨਾਲ ਵੀ ਆਪਾਂ ਪਟਿਆਲਾ ਸਲਵਾਰ ਰੱਖੀ ਆ ਜੀ। ਇਹ ਪਟਿਆਲਾ ਸਲਵਾਰ ਰੈਡੀ ਹੋਈ, ਆਲ ਓਵਰ ਸੂਟ ਸੀਗਾ। ਇਹ ਵੀ ਪਿਓਰ ਜਾਰਜਟ ਦਾ ਫੈਬਰਿਕ ਹੈ ਜੀ। ਇਹ ਤਾਂ ਤੁਸੀਂ ਦੇਖੇ ਹੀ ਹੋਣੇ, ਆਪਣੇ ਫਰੋਜੀ ਸੂਟ ਬਹੁਤ ਜ਼ਿਆਦਾ ਰੈਡੀ ਹੋਏ ਸੀ। ਸੇਮ ਪ੍ਰਿੰਟ ਹੈ, ਸਿਰਫ ਕਲਰ ਡਿਫਰੈਂਟ ਹੈ। ਤੇ ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ ਵਰਕ ਦੇ ਕਲਰ ਦਾ, ਤੇ ਦੁਪੱਟੇ ਨੂੰ ਆਪਾਂ ਗੋਲਡਨ ਫਿਨਿਸ਼ਿੰਗ ਦੇ ਦਿੱਤੀ। ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਮਤਲਬ ਇਹ ਪਿਆਰਾ ਲੱਗ ਰਿਹਾ ਸੂਟ, ਤੁਸੀਂ ਦੇਖ ਸਕਦੇ ਹੋ ਇਦਾਂ ਕਲਰ ਕੰਬੀਨੇਸ਼ਨ ਐਂਡ ਇਹਦਾ ਵਰਕ ਵਗੈਰਾ ਬਹੁਤ ਜ਼ਿਆਦਾ ਉੱਠ ਕੇ ਆਇਆ। ਜਦੋਂ ਇਹ ਚੀਜ਼ ਵੇਅਰ ਕੀਤੀ ਜਾਊਗੀ ਤਾਂ ਬਹੁਤ ਜ਼ਿਆਦਾ ਵਧੀਆ ਲੱਗੂਗਾ ਇਹ। ਠੀਕ ਹੈ ਜੀ। ਐਂਡ ਹਾਂਜੀ, ਇਹ ਵੀ ਆਪਣਾ ਪ੍ਰਿੰਟ ਸੂਟ ਆ ਗਿਆ ਜੀ। ਇਹ ਹੈਗਾ ਸ਼ਫੋਨ ਦੇ ਉੱਪਰ, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਤੇ ਬਹੁਤ ਹੀ ਪਿਆਰਾ ਜਿਹਾ ਇਹ ਪ੍ਰਿੰਟ ਰਹੂਗਾ ਜੀ। ਬਿਲਕੁਲ ਸੌਫਟ ਫੈਬਰਿਕ ਹੈ ਇਹ, ਰੂੰ ਵਰਗਾ ਆਪਾਂ ਇਹਨੂੰ ਕਹਿ ਸਕਦੇ ਹਾਂ ਸੌਫਟ। ਪ੍ਰਿੰਟ ਵੀ ਇਹਦਾ ਬਹੁਤ ਜ਼ਿਆਦਾ ਪਿਆਰਾ।
ਇਹਦੀ ਨੈਕ ਤੇ ਆਪਾਂ ਡਿਜ਼ਾਈਨ ਕੀਤੀ ਹੈ ਲੇਸ ਨਾਲ, ਠੀਕ ਹੈ ਜੀ। ਐਂਡ ਇਹਦੇ ਘੇਰੇ ਤੇ ਆਪਾਂ ਕੰਮ ਨਹੀਂ ਕੀਤਾ, ਇਹਦੀ ਚਾਕਾਂ ਦੇ ਉੱਪਰ ਲੇਸ ਲਗਾਈ ਹੋਈ ਹੈ ਤਾਂ ਜੋ ਆਪਣੇ ਪ੍ਰਿੰਟ 'ਚ ਕਲਰ ਆ ਰਿਹਾ। ਐਂਡ ਇਹਦੀਆਂ ਸਲੀਵਸ ਦੇ ਉੱਪਰ ਆਪਾਂ ਨੇ ਕੰਮ ਕੀਤਾ ਜੀ, ਇਹਦੀਆਂ ਸਲੀਵਸ ਦਾ ਕੰਮ ਆ ਗਿਆ। ਇਹ ਆਪਾਂ ਮਤਲਬ ਬਾਟਮ ਆਪਣੀ ਪਲੇਨ ਇਸ ਕਲਰ ਦੀ ਹੈ, ਬੇਸ ਕਲਰ ਦੀ, ਤਾਂ ਲੇਸ ਦੀ ਵੀਡਿੰਗ ਕਰਕੇ ਇਹਦੇ ਤੇ ਆਪਾਂ ਪੈਚ ਲਗਾਇਆ ਹੋਇਆ, ਪੈਚ ਦੇ ਉੱਪਰ ਆਪਾਂ ਕੰਮ ਕੀਤਾ ਹੋਇਆ ਇੱਦਾਂ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਐਂਡ ਇਹ ਆ ਗਈ ਜੀ ਇਹਦੀ ਸਲਵਾਰ, ਨਾਲ ਬੇਸ ਕਲਰ ਦੀ ਸਲਵਾਰ ਰੱਖੀ ਆਪਾਂ ਤੇ ਸਲਵਾਰ ਤੇ ਵੀ ਆਪਾਂ ਇਦਾਂ ਹੀ ਕੰਮ ਕੀਤਾ ਹੋਇਆ, ਜਿੱਦਾਂ ਆਪਣੇ ਬਾਜੂ ਤੇ ਆ ਗਿਆ ਇਦਾਂ ਹੀ ਸਲੀਵਸ ਤੇ ਕੰਮ ਆ ਗਿਆ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਆਪਾਂ ਸੈਂਟਰ ਇਹਦਾ ਰੱਖਿਆ ਜੀ ਬੇਸ ਕਲਰ ਐਂਡ ਛੋਟੇ ਪੱਲੇ ਜਿਹੜੇ ਉਹਨਾਂ ਨੂੰ ਆਪਾਂ ਟਾਈ ਐਂਡ ਡਾਈ ਦਿੱਤੀ ਹੈ ਇੱਦਾਂ ਇੱਦਾਂ ਆ ਗਿਆ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਲੱਗਦਾ ਹੈ ਵੀ ਆਪਣਾ ਸੂਟ। ਤੁਸੀਂ ਚਾਹੋ ਤਾਂ ਪਲੇਨ ਵੀ ਰੱਖ ਸਕਦੇ ਹੋ। ਐਂਡ ਬੇਸ ਕਲਰ ਦੀ ਆਪਾਂ ਲੇਸ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ, ਠੀਕ ਹੈ ਜੀ। ਮਤਲਬ ਕਾਟਨ ਦੇ ਪ੍ਰਿੰਟ ਇੱਦਾਂ ਕਿਸੇ ਵੀ ਪ੍ਰਿੰਟ ਨੂੰ ਆਪਾਂ ਇੱਦਾਂ ਡਿਜ਼ਾਈਨ ਕਰ ਸਕਦੇ ਹਾਂ ਆਪਣੀ ਚੁਆਇਸ ਦੇ ਅਕੋਰਡਿੰਗ, ਠੀਕ ਹੈ ਜੀ। ਨੈਕਸਟ ਸੂਟ ਇਹ ਆ ਜਾਂਦਾ ਜੀ ਰੂਬੀ ਦੀ ਕਾਟਨ ਬ੍ਰਸ਼ੋ ਫੈਬਰਿਕ ਹੈ ਸੈਲਫ ਦੇ ਵਿੱਚ। ਇਹ ਆਪਣੇ ਕਾਫੀ ਸੂਟ ਰੈਡੀ ਹੁੰਦੇ ਆ ਇਹਦੇ ਵਿੱਚ। ਤੇ ਇਹਦੇ ਉੱਪਰ ਆਪਾਂ ਕੀਤਾ ਜੀ ਕੰਮ। ਇਹ ਲਾਈਟ ਜਾਂ ਗ੍ਰੇ, ਲਾਈਟ ਡਾਰਕ ਪ੍ਰਿੰਟ ਆ ਜਾਂਦਾ ਇਹਦੇ ਵਿੱਚ ਇਦਾਂ ਹੀ ਗ੍ਰੇ ਕਲਰ। ਇਹਦੇ ਘੇਰੇ ਤੇ ਆਪਾਂ ਕੰਮ ਕੀਤਾ ਜੀ ਇਦਾਂ, ਤੁਸੀਂ ਦੇਖ ਸਕਦੇ ਹੋ। ਬੜਾ ਮਤਲਬ ਹਲਕਾ ਫੁਲਕਾ ਵੀ ਹੈ ਤੇ ਵਧੀਆ ਵੀ ਲੱਗ ਰਿਹਾ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਲਾਈਟ ਲਾਈਟ ਕਲਰ ਦਿੱਤੇ ਆ ਇਹਦੇ ਵਿੱਚ ਜੋ ਕਿ ਬਹੁਤ ਉੱਠ ਕੇ ਆਏ ਆ। ਘੇਰੇ ਤੇ ਬਣ ਜਾ ਜਾਂਦੇ ਆ ਇੱਦਾਂ, ਬਹੁਤ ਪਿਆਰਾ ਲੱਗ ਰਿਹਾ ਇਹ ਘੇਰੇ ਦਾ ਕੰਮ। ਐਂਡ ਇਹਦੀ ਸਲੀਵਸ ਤੇ ਆਪਾਂ ਡਾਰਕ ਗ੍ਰੇ ਦੀ ਫਿਨਿਸ਼ਿੰਗ ਦਿੱਤੀ ਆ ਲੇਸ ਦੀ, ਤੇ ਪੋਟਲੀ ਬਟਨ ਵੀ ਆਪਾਂ ਡਾਰਕ ਗ੍ਰੇ ਦਿੱਤੇ ਹੋਏ ਆ ਇਹਦੇ ਵਿੱਚ, ਕਿਉਂਕਿ ਬੇਸ ਇਹਦਾ ਲਾਈਟ ਆ ਐਂਡ ਡਾਰਕ ਇਹਦੇ ਵਿੱਚ ਸੈਲਫ ਆ ਜਾਂਦੀ ਆ। ਇਹ ਆ ਗਿਆ ਜੀ ਇਹਦੇ ਸਲੀਵਸ ਤੇ ਕੰਮ ਇੱਦਾਂ, ਇਹਦੇ ਸਲੀਵਸ ਤੇ ਕੰਮ। ਕਲਰ ਤੁਸੀਂ ਦੇਖ ਸਕਦੇ ਹੋ, ਬੜੇ ਪਿਆਰੇ ਮਿੱਠੇ ਮਿੱਠੇ ਜਿਹੇ ਸ਼ੇਡ ਲਾਏ ਹੋਏ ਆਪਾਂ ਨੇ, ਠੀਕ ਹੈ ਜੀ। ਇਹ ਕੰਮ ਤੁਸੀਂ ਚਾਹੋ ਤਾਂ ਸਲਵਾਰ ਤੇ ਵੀ ਕਰਾ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ, ਬਟ ਇਹਨਾਂ ਨੇ ਸਲਵਾਰ ਤੇ ਨਹੀਂ ਕਰਵਾਇਆ ਜੀ। ਇਹ ਹੈਗੀ ਆ ਜੀ ਇਹਦੀ ਪਟਿਆਲਾ ਸਲਵਾਰ ਰੈਡੀ ਹੋਈ ਹੈ ਇਦਾਂ, ਠੀਕ ਹੈ ਜੀ। ਆਲ ਓਵਰ ਸੂਟ ਤੇ ਜਿਹੜਾ ਇਹਦੇ ਵਿੱਚ ਗ੍ਰੇ ਕਲਰ ਆਉਂਦਾ ਡਾਰਕ, ਇਹ ਵਾਲਾ, ਇਹ ਕਲਰ ਦਾ ਆਪਾਂ ਦੁਪੱਟਾ ਰੱਖਿਆ ਜੀ ਇਹਦੇ ਨਾਲ। ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ ਲੇਸ ਦੀ, ਠੀਕ ਹੈ ਜੀ। ਬੜਾ ਪਿਆਰਾ ਜਿਹਾ ਇਹ ਕਲਰ ਆਪਣਾ ਸੂਟ ਰੈਡੀ ਹੋਇਆ। ਤਾਂ ਇਹ ਆਪਣੀ ਅੱਜ ਵਾਲੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਕਿਵੇਂ ਦੀ ਲੱਗੀ। ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।